ਤੂੰ ਤਿਆਰ ਹੀ ਨਹੀਂ ਹੋਈ ਅਜੇ ਤੱਕ? ਬਾਹਰ ਸਾਰੇ ਜਣੇ ਆ ਵੀ ਗਈਆਂ, ਮੰਦਿਰ ਵੀ ਜਾਣਾ ਸਾਰਿਆਂ ਨੇ, ਤੂੰ ਤਿਆਰ ਹੀ ਨਹੀਂ ਹੋਈ ਅਜੇ ਤੱਕ। ਵਰਤ ਰੱਖਿਆ ਉਦਾਂ ਤੂੰ।
ਹਾਂ ਹਾਂ, ਬਸ ਬਸ, ਮੈਂ ਲੱਗੀ ਹੁਣ ਰੈਡੀ ਤੇ ਮੈਂ ਸੂਟ ਵੀ ਆਪਣਾ।
ਯਾਰ, ਸਾਰੇ ਜਾਣੇ ਮੰਦਿਰ ਚਲੇ ਗਏ।
ਯਾਰ ਮੈਂ ਲੱਗੀ ਹੁਣ ਰੈਡੀ, ਮੈਂ ਮੇਰਾ ਸੂਟ ਨਵਾਂ ਪਾਉਣਾ ਆ, ਨਵਾਂ ਮੇਕਅਪ ਆ ਮੇਰਾ। ਤੇ ਚਲੋ ਮੈਂ ਚੰਦ ਜੈਸਾ ਗਲੋ ਲੈ ਕੇ ਆਉਣਾ ਹੁਣ, ਦੇਖਿਓ ਪੰਜ ਮਿੰਟਾਂ 'ਚ।
ਚੰਨ ਚੜ੍ਹਨੇ ਵਾਲਾ ਤੇ ਤੂੰ ਤਿਆਰ ਹੀ ਨਹੀਂ ਹੋਈ ਅਜੇ ਤੱਕ।
ਬਸ ਮੈਂ ਲੱਗੀ ਹੁਣ, ਦੇਖਿਓ। ਕਰਵਾ ਚੌਥ ਦੀ ਲੁੱਕ ਰੈਡੀ ਆ ਪੰਜਾਬੀ ਸੂਟ ਵਿੱਚ, ਤੇ ਆਪਾਂ ਜਿਹੜੇ ਸਿਰਫ ਇੱਕ ਕਮੀ ਰਹਿ ਗਈ ਆ, ਉਹ ਮੇਕਅਪ ਦੀ ਕਮੀ ਆ। ਉਹ ਆਪਾਂ ਮੇਕਅਪ ਕਰਾਂਗੇ ਫੇਸਿਸ ਕੈਨੇਡਾ ਦੇ ਪ੍ਰੋਡਕਟ ਨਾਲ। ਹੁਣ ਮੈਂ ਲੈ ਕੇ ਆਵਾਂਗੀ ਚੰਨ ਜੈਸਾ ਗਲੋ। ਸਭ ਤੋਂ ਪਹਿਲਾਂ ਆਪਾਂ ਸਟ੍ਰੋਬ ਕਰੀਮ ਯੂਜ਼ ਕਰਾਂਗੇ ਫੇਸਿਸ ਕੈਨੇਡਾ ਦੀ। ਇਹਨੂੰ ਆਪਾਂ ਆਪਣੇ ਫੇਸ ਤੇ ਅਪਲਾਈ ਕੀਤਾ ਤੇ ਇਹਨੂੰ ਆਪਾਂ ਫਾਊਂਡੇਸ਼ਨ ਵਿੱਚ ਮਿਕਸ ਕਰਕੇ ਵੀ ਲਗਾ ਸਕਦੇ ਹਾਂ। ਦੇਖਿਓ ਮੇਰੇ ਫੇਸ ਦਾ ਗਲੋ, ਵਾਓ। ਫਿਰ ਆਪਾਂ ਯੂਜ਼ ਕੀਤਾ ਫੇਸਿਸ ਕੈਨੇਡਾ ਦਾ ਟਿੰਟਡ ਮੋਇਸਚਰਾਈਜ਼ਰ, ਜੋ ਕਿ ਈਜ਼ੀਲੀ ਬਲੈਂਡ ਹੋ ਜਾਂਦਾ ਹੈ। ਸਿਰਫ ਦੋ ਸੌ ਉਣਤਾਲੀ ਚ ਆ ਇਹ। ਦੇਖੋ ਮੇਰੇ ਫੇਸ ਦਾ ਗਲੋ। ਫਿਰ ਆਪਾਂ ਯੂਜ਼ ਕੀਤੀ ਫੇਸਿਸ ਕੈਨੇਡਾ ਦੀ ਲਿਪਸਟਿਕ, ਫੇਸਿਸ ਕੈਨੇਡਾ ਦੀ ਐਚ ਟੀ ਇੰਟੈਂਸ ਲਿਪਸਟਿਕ, ਜੋ ਕਿ ਚੌਵੀ ਘੰਟੇ ਹੋਰਸ ਤੱਕ ਰਹਿੰਦੀ ਹੈ। ਤਾਂ ਮੇਰੇ ਫੇਸ ਦਾ ਤੁਸੀਂ ਗਲੋ ਦੇਖ ਸਕਦੇ
ਫੇਸਿਸ ਕੈਨੇਡਾ ਦੇ ਪ੍ਰੋਡਕਟ ਨਾਲ ਚੰਨ ਜੈਸਾ ਗਲੋ।
ਅਗਰ ਤੁਸੀਂ ਫੇਸਿਸ ਕੈਨੇਡਾ ਦੇ ਪ੍ਰੋਡਕਟ ਲੈਣਾ ਚਾਹੁੰਦੇ ਹੋ, ਉਹਨਾਂ ਦਾ ਕਿਊ ਆਰ ਕੋਡ ਦਿੱਤਾ, ਇਹਨੂੰ ਸਕੈਨ ਕਰਕੇ ਤੁਸੀਂ purple app, Flipkart, Amazon, Nykaa, purple apps ਤੋਂ ਲੈ।